ਅੱਜ ਸਾਡਾ ਸੈਂਟਰ ਦੀ ਗਵਰਨਮੈਂਟ ਦੀ ਅਸਕੈਡ ਸਕੀਮ ਦੇ ਅਧੀਨ ਜ਼ਿਲ੍ਹਾ ਪੱਧਰੀ ਕੈਂਪ ਪਿੰਡ ਗਜਨੀਪੁਰ ਵਿਖੇ ਲਗਾਇਆ ਗਿਆ। ਇਹਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਮਹਿਕਮੇ ਦੇ ਸਕੀਮਾਂ ਬਾਰੇ ਦੱਸਿਆ ਗਿਆ। ਮਹਿਕਮੇ ਦੇ ਸ- ਸਕੀਮਾਂ ਤੋਂ ਇਲਾਵਾ ਦੱਸਿਆ ਗਿਆ ਕਿ ਬ- ਡੰਗਰਾਂ ਦੇ ਵਿੱਚ ਕਿਹੜੀ ਕਿਹੜੀ ਬਿਮਾਰੀਆਂ ਵਾ, ਜਿਨ੍ਹਾਂ ਦੇ ਬਾਰੇ ਜਾਣਕਾਰੀ ਹੋਣੀ ਜ਼ਰੂਰੀ ਹੈ, ਕਿਹੜੇ ਕਿਹੜੇ ਸੁਝਾਅ ਜਿਹੜੇ ਹੈਗੇ ਆ ਕਰਨ ਦੇ ਨਾਲ ਉਹਨਾਂ ਨੂੰ ਪਸ਼ੂ ਅ, ਪਾਲਣ ਦੀ ਜਿਹੜੀ ਆਮਦਨੀ ਹੈ ਉਹ 'ਚ ਵਾਧਾ ਕਰ ਸਕਦੇ ਹੈਗੇ ਆ, ਉਹਦੇ ਬਾਰੇ ਸਮੂਹ ਜਾਣਕਾਰੀ ਦਿੱਤੀ ਗਈ ਹੈ। ਇਹ ਤੇ ਵੱਖ-ਵੱਖ ਮਾਹਿਰਾਂ ਵੱਲੋਂ ਅਲੱਗ-ਅਲੱਗ ਚੀਜ਼ਾਂ ਦੇ ਲੈਕਚਰ ਦਿੱਤੇ ਗਏ ਆ, ਜਿਵੇਂ ਕਿ ਬਾਂਝਪਨ ਤੇ ਲੈਕਚਰ ਵੱਖਰਾ ਹੋਇਆ ਵਾ ਆਪਣਾ, ਇਹਦੇ ਤੇ ਆਪਣਾ ਮੈਸਟਾਈਟਸ ਤੇ ਵੱਖਰਾ ਲੈਕਚਰ ਹੋਇਆ ਵਾ, ਇਹਦੇ ਤੇ ਆਪਣਾ ਵੈਕਸੀਨੇਸ਼ਨ ਤੇ ਵੱਖਰਾ ਲੈਕਚਰ ਹੋਇਆ ਹੈ, ਸੈਂਸਸ ਬਾਰੇ ਦੱਸਿਆ ਗਿਆ ਹੈ, ਆਦਿ ਬਾਰੇ ਦੱਸਿਆ ਜਾ ਰਿਹਾ।
ਕਿਹੜੇ ਕੈਂਪ ਅ, ਲਗਾਤਾਰ ਚੱਲਦੇ ਰਹਿਣਗੇ ਜਾਂ?
ਇਹ ਕੈਂਪ ਜ਼ਿਲ੍ਹਾ ਪੱਧਰੀ ਹੈ, ਬਲਾਕ ਪੱਧਰੀ ਕੈਂਪ ਹਰ ਬਲਾਕ ਦੇ ਵਿੱਚ ਕੈਂਪ ਵੱਖਰਾ ਲਗਾਇਆ ਜਾ ਰਿਹਾ, ਉਹ ਲਗਾਏ ਜਾ ਰਹੇ।
ਅੱਜ ਅ, ਮੈਂ ਸਮਝਦਾ ਵੀ ਪਸ਼ੂ ਪਾਲਣ ਵਿਭਾਗ ਗੁਰਦਾਸਪੁਰ ਵੱਲੋਂ ਅ, ਸਾਡੇ ਡਾਕਟਰ ਜਸਪ੍ਰੀਤ ਜੀ ਜਿਹੜੇ ਡਿਪਟੀ ਡਾਇਰੈਕਟਰ ਨੇ, ਉਹਨਾਂ ਦੀ ਸਾਰੀ ਟੀਮ ਵੱਲੋਂ ਇਹ ਕਿਸਾਨਾਂ ਨੂੰ, ਇਲਾਕਾ ਵਾਸੀਆਂ ਨੂੰ ਔਰ ਜਿਹੜੇ ਪਸ਼ੂ ਪਾਲਕ ਨੇ ਉਹਨਾਂ ਨੂੰ ਜਾਣਕਾਰੀ ਦੇਣ ਵਾਸਤੇ ਅੱਜ ਇਸ ਕੈਂਪ ਦਾ ਆਯੋਜਨ ਕੀਤਾ। ਇਹ ਇੱਕ ਬਹੁਤ ਵਧੀਆ ਅ, ਉਪਰਾਲਾ ਜਿਹੜਾ ਸਾਬਤ ਹੋਇਆ ਔਰ ਖਾਸ ਕਰ ਇਹਦੇ ਵਿੱਚ ਮੈਂ ਸਮਝਦਾ ਵੀ ਜਿਹੜੀਆਂ ਡਾਕਟਰ ਜਸਪ੍ਰੀਤ ਜੀ ਨੇ ਲੋਕ ਕਿਸਾਨਾਂ ਨੂੰ ਜਾਂ ਪਸ਼ੂ ਪਾਲਕਾਂ ਨੂੰ ਸਰਕਾਰ ਦੀਆਂ ਸਕੀਮਾਂ ਬਾਰੇ ਜਾਣਕਾਰੀ ਦਿੱਤੀ ਆ, ਤਾਂ ਕਿ ਉਹ ਆਪਣੀ ਆਮਦਨ ਨੂੰ ਕਿਵੇਂ ਵਧਾ ਸਕਦੇ ਨੇ ਔਰ ਪਸ਼ੂਆਂ ਦੀ ਦੇਖ ਰੇਖ ਕਿਵੇਂ ਠੀਕ ਤਰੀਕੇ ਨਾਲ ਹੋ ਸਕਦੀ ਆ, ਉਹਦੇ ਬਾਰੇ ਬਹੁਤ ਵਿਸਤਾਰ ਨਾਲ ਅੱਜ ਇੱਥੇ ਜਿਹੜੀ ਜਾਣਕਾਰੀ ਆ ਉਹ ਦਿੱਤੀ ਗਈ ਆ। ਮੈਂ ਸਮਝਦਾ ਵੀ ਜਿਹੜੇ ਸਾਡੇ ਕਿਸਾਨ ਵੀਰ ਨੇ ਔਰ ਪਸ਼ੂ ਪਾਲਕ ਨੇ, ਉਹ ਇਹਨਾਂ ਸਕੀਮਾਂ ਦਾ ਜ਼ਰੂਰ ਫਾਇਦਾ ਉਠਾਉਣ ਔਰ ਇਹਨਾਂ ਸਕੀਮਾਂ ਦੇ ਰਾਹੀਂ ਅਸੀਂ ਜ਼ਿਆਦਾ ਆਪਣੀ ਆਮਦਨ ਨੂੰ ਵਧਾ ਸਕਦੇ ਹਾਂ ਤੇ ਆਪਣੇ ਜੀਵਨ ਸਤਰ ਨੂੰ ਹੋਰ ਉੱਪਰ ਚੁੱਕ ਸਕਦੇ ਹਾਂ। ਅੱਜ ਜਿਹੜਾ ਸਾਡਾ ਇਲਾਕਾ ਉਹ ਹਰ ਇੱਕ ਨੂੰ ਪਤਾ ਕਿ ਇਹਦੇ ਵਿੱਚ ਸਾਰੇ ਜਿਹੜੀਆਂ ਸਾਡੀਆਂ ਮਾਲਕੀਆਂ ਨੇ ਉਹ ਬਹੁਤ ਮਾਰਜਨਲ ਫਾਰਮਰ ਨੇ, ਛੋਟੀਆਂ ਮਾਲਕੀਆਂ ਨੇ ਔਰ ਉਹਦੇ ਵਿੱਚ ਜਿੰਨਾ ਚਿਰ ਤੱਕ ਅਸੀਂ ਨਾਲ ਕੋਈ ਕਾਰੋਬਾਰ ਨਹੀਂ ਕਰਦੇ, ਓਨਾ ਚਿਰ ਤੱਕ ਅਸੀਂ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਹੋ ਸਕਦੇ। ਸੋ ਉਹਦੇ ਵਾਸਤੇ ਮੈਂ ਸਮਝਦਾ ਕਿ ਇੱਕ ਪਸ਼ੂ ਪਾਲਣ ਜਿਹੜਾ ਉਹ ਇੱਕ ਵਧੀਆ ਬਿਜ਼ਨਸ ਵੀ ਹੋ ਸਕਦਾ ਔਰ ਇਹਦੇ ਨਾਲ ਆਪਾਂ ਇਹਨੂੰ ਕਰਕੇ ਇਹਨਾਂ ਸਕੀਮਾਂ ਦਾ ਫਾਇਦਾ ਲੈ ਕੇ ਆਪਣੀ ਆਮਦਨ ਨੂੰ ਵਧਾ ਸਕਦੇ ਹਾਂ। ਸੋ ਅੱਜ ਇਹ ਕੈਂਪ ਬਹੁਤ ਕਾਮਯਾਬ ਕੈਂਪ ਰਿਹਾ। ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ, ਮੈਂਬਰ ਸਾਹਿਬਾਨ ਨੇ ਔਰ ਇਸ ਇਲਾਕੇ ਦੇ ਮੋਹਤਬਰ, ਉਹਨਾਂ ਸਾਰਿਆਂ ਨੇ ਅੱਜ ਇਸ ਨੂੰ ਇਹਦੇ ਵਿੱਚ ਹਿੱਸਾ ਲਿਆ। ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜੀਆਂ ਗੱਲਾਂ ਅੱਜ ਤੁਸੀਂ ਇਸ ਕੈਂਪ ਦੇ ਵਿੱਚ ਸੁਣੀਆਂ ਨੇ, ਉਹਨਾਂ ਨੂੰ ਜਾ ਕੇ ਲੋਕਾਂ ਤੱਕ ਪਹੁੰਚਾਓ। ਆਪਣੇ ਪਿੰਡ ਦੇ ਵਿੱਚ ਉਹਦੀ ਬਕਾਇਦਾ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟਾਂ ਕਰਵਾ ਕੇ ਉਹਨਾਂ ਪਰਿਵਾਰਾਂ ਨੂੰ ਆਇਡੈਂਟੀਫਾਈ ਕਰੋ ਔਰ ਉਹ ਜਿਹੜੀਆਂ ਸਕੀਮਾਂ ਦੱਸੀਆਂ ਨੇ ਡਾਕਟਰ ਸਾਹਿਬ ਨੇ, ਉਹਨਾਂ ਸਕੀਮਾਂ ਨੂੰ ਜ਼ਰੂਰ ਅਪਣਾਓ। ਔਰ ਮੈਂ ਮਹਿਕਮੇ ਨੂੰ ਵੀ ਬੇਨਤੀ ਕਰੂੰਗਾ ਵੀ ਜਿਹੜੇ ਲੋਕ ਤੁਹਾਡੇ ਕੋਲ ਇਹਨਾਂ ਸਕੀਮਾਂ ਵਾਸਤੇ ਆਉਂਦੇ ਨੇ, ਉਹਨਾਂ 'ਚ ਤੁਸੀਂ ਆਪ ਪਰਸਨਲ ਇੰਟਰਸਟ ਲੈ ਕੇ ਉਹਨਾਂ ਨੂੰ ਸਿਰੇ ਚੜ੍ਹਾਉਣ ਦੀ ਕੋਸ਼ਿਸ਼ ਕਰੋ, ਤਾਂ ਕਿ ਜਿਹੜਾ ਭਗਵੰਤ ਮਾਨ ਜੀ ਦਾ ਇੱਕ ਸੁਪਨਾ ਰੰਗਲਾ ਪੰਜਾਬ ਬਣਾਉਣ ਦਾ ਔਰ ਪੰਜਾਬ ਦੀ ਕਿਸਾਨੀ ਨੂੰ, ਉਹਨਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਜਿਹੜੀ ਪੰਜਾਬ ਸਰਕਾਰ ਉਪਰਾਲੇ ਕਰ ਰਹੀ ਆ, ਉਹ ਤਾਂ ਹੀ ਮੈਂ ਸਮਝਦਾ ਸਹਾਈ ਹੋਊਗਾ ਜੇ ਅਸੀਂ ਇਹੋ ਜਿਹੇ ਕੈਂਪ ਲਾ ਕੇ ਲੋਕਾਂ ਨੂੰ ਜਾਗਰੂਕ ਕਰਕੇ ਤੇ ਉਹਨਾਂ ਸਕੀਮਾਂ ਦਾ ਫਾਇਦਾ ਦਈਏ। ਸੋ ਇੱਕ ਵਾਰੀ ਫੇਰ ਅ, ਇਲਾਕੇ ਵੱਲੋਂ ਡਾਕਟਰ ਸਾਹਿਬ ਤੁਹਾਡੀ ਸਾਰੀ ਟੀਮ ਦਾ ਧੰਨਵਾਦ ਤੇ ਇਲਾਕਾ ਵਾਸੀਆਂ ਨੂੰ ਵੀ ਮੇਰੀ ਬੇਨਤੀ ਆ ਕਿ ਇਹਨਾਂ ਕੈਂਪਾਂ ਦਾ ਲਾਭ ਲੈਂਦੇ ਹੋਏ ਇਹਨਾਂ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਾ ਕੇ ਉਹਦਾ ਫਾਇਦਾ ਲਓ।